Hello guys, welcome to our new vlog. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣਾ ਅੱਜ ਵਾਲੀ ਵੀਡੀਓ ਦੇ ਵਿੱਚ। ਵੀਡੀਓ ਸਟਾਰਟ ਕਰ ਰਹੇ ਹਾਂ ਘਰ ਤੋਂ, ਕਿਉਂਕਿ ਕੰਮ ਬਹੁਤ ਪੈਂਡਿੰਗ ਨੇ ਅੱਜ ਤੇ ਆਪਾਂ ਜਾਣਾਗਾ, ਠੀਕ ਆ, ਬੁਟੀਕ ਤੇ। ਬੁਟੀਕ ਤੇ ਕੰਮ ਕਰਨੇ ਆ ਕਾਫੀ ਸਾਰੇ ਜਾ ਕੇ। ਤੇ ਬਾਕੀ ਸਮਰ ਕਲੈਕਸ਼ਨ ਆ ਗਈ ਆ ਗਾਇਸ, ਤੇ ਸਮਰ ਕਲੈਕਸ਼ਨ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਹੈ, ਰੈਡੀ ਕਰਕੇ। ਇੱਕ ਸੂਟ ਤਾਂ ਮੈਂ ਅੱਜ ਹੀ ਰੈਡੀ ਕੀਤਾ ਹੋਇਆਗਾ ਤੇ ਉਹ ਅੱਜ ਮੈਂ ਵੀਅਰ ਕਰਨਾਗਾ, ਤਾਂ ਤੁਹਾਡੇ ਨਾਲ ਉਹਦੀ ਜਾਣਕਾਰੀ ਸਾਂਝੀ ਕਰੂੰਗੀ, ਕਿਉਂਕਿ ਤੁਸੀਂ ਮੈਨੂੰ ਕਹਿੰਦੇ ਹੁੰਦੇ ਹੋ ਵੀ ਨਿੱਕੀਆਂ ਬੂਟੀਆਂ ਵਾਲੇ ਸੂਟ ਦੀਦੀ ਤੁਹਾਡੇ ਬਹੁਤ ਜੱਚਦੇ ਆ, ਤਾਂ ਆਪਾਂ ਨਿੱਕੀਆਂ ਬੂਟੀਆਂ ਦੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਦੋ ਤਿੰਨ ਪੀਸ ਹੋਰ ਰੈਡੀ ਆ ਜਿਹੜੇ ਮੈਂ ਤੁਹਾਡੇ ਰੂਬਰੂ ਕਰਨੇ ਆ, ਵੀ ਉਹਨਾਂ ਦੇ ਵਿੱਚੋਂ ਸਿਰਫ ਦੋ ਦੋ ਪੀਸ ਰਹਿੰਦੇ ਆ। ਜੇ ਕਿਸੇ ਨੇ ਬਾਈ ਕਰਨੇ ਆ ਤਾਂ ਜਲਦੀ ਕਰ ਲਿਓ। ਚਲੋ ਹੁਣ ਆਪਣੀ ਗੱਲਬਾਤ ਹੋ ਗਈ ਆ ਤੇ ਜੁਝਾਰ ਸਿੰਘ ਜੀ ਕਰਵਾ ਰਹੇ ਨੇ ਜੂੜੀ। ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿੱਦਾਂ ਕਰਵਾਉਂਦਾ। ਆਜੋ ਚੱਲੀਏ ਫਿਰ। ਸਾਈਕਲ ਹੀ ਖੜੀ ਆ ਉਹਦੀ ਇੱਧਰ।
ਆਹ ਦੇਖੋ ਬਾਈ, ਜੁਝਾਰ ਸਿੰਘ ਹੁਣ ਜੂੜੀ ਕਰਾਉਣ ਲੱਗ ਗਿਆ। ਵਿਚਾਰੇ ਕੋਲ ਰਬੜਾਂ ਨਹੀਂ ਹੈਗੀਆਂ, ਰਬੜਾਂ ਲਿਆਉਣ ਵਾਲੀਆਂ ਨੇ ਕਾਲੀਆਂ। ਤੇ ਜੁਝਾਰ ਸਿੰਘ ਜੀ ਬਾਈ ਹੁਣ ਸੁਰਮਾ ਵੀ ਪਾਉਣ ਲੱਗ ਗਏ। ਦੇਖੋ, ਅੱਖਾਂ ਟਰੱਕ ਭਰਿਆ ਡੁੱਲ ਗਿਆ ਜੁਝਾਰ ਦਾ ਜਾਂਦਾ ਜਾਂਦਾ। ਹੋਰ ਲਿਆਉਣੇ ਜੁਝਾਰ ਰਬੜ, ਹੋਰ ਲਿਆਉਣੇ ਪੁੱਤ, ਖੜ ਜਾ। ਓਏ ਜੁਝਾਰ, ਜੁਝਾਰ ਕਾਰਟੂਨ ਲਾ ਕੇ ਕਰਵਾਉਂਦਾ ਜੂੜੀ। ਹੁਣ ਤੱਪਣ ਲੱਗਦਾ ਬਸ। ਸੁਰਮਾ ਬਾਹਲਾ ਪੈ ਗਿਆ ਮੰਮੀ। ਤਾਂ ਬਈ ਜੁਝਾਰ ਕਹਿੰਦਾ ਮੈਂ ਜੂੜੀ ਤੇ ਰਬੜ ਨਹੀਂ ਚੜਾਉਣੀ। ਜੁਝਾਰ ਦੀ ਦਾਦੀ ਪਿੱਛੇ ਪਿੱਛੇ ਜੂੜੀ ਤੇ ਰਬੜ ਚੜਾਉਣ ਵਾਸਤੇ, ਜੁਝਾਰ ਮੂਹਰੇ ਮੂਹਰੇ। ਜੁਝਾਰ, ਜੁਝਾਰ ਨੇ ਅੱਜ ਕੈਨੇਡਾ ਵਾਲਾ ਸੂਟ ਪਾਇਆ ਹੋਇਆ ਬਾਈ। ਇਹਦੀ ਭੂਆ ਲੈ ਕੇ ਆਈ ਸੀ ਨਾ, ਇਹਦੀ ਭੂਆ ਲੈ ਕੇ ਆਈ ਸੀ ਬਾਈ। ਜੁਝਾਰ ਨੇ ਕੈਨੇਡਾ ਵਾਲਾ ਸੂਟ ਪਾਇਆ ਅੱਜ। ਅਗਲੇ ਨੇ ਆਕੜ ਨਹੀਂ ਮਾਣ ਅਗਲੇ ਦੀ। ਲੈ ਵੀ ਉਹ ਬੰਦ ਹੋ ਗਿਆ, ਦੇਖੀ ਝਾਕਦਾ ਗਾ ਉਧਰ। ਜਾਓ ਦਾਦਾ ਜੀ ਕੋਲ ਵਗ ਜਾਓ, ਉਹ ਦਾਦਾ ਜੀ ਬੈਠੇ ਬਾਹਰ, ਜਾ ਭੱਜ ਜਾ। ਓਏ ਜੁਝਾਰ, ਉਹ ਡੈਡੀ ਬੁਲਾਈ ਜਾਂਦੇ ਆ ਤੁਹਾਨੂੰ, ਦਾਦਾ ਜੀ ਬੁਲਾਈ ਜਾਂਦੇ ਨੇ। ਜਾਓ ਦਾਦਾ ਜੀ ਨੂੰ ਦਿਖਾ ਕੇ ਆਓ ਵੀ ਮੈਂ ਜੂੜੀ ਕਰ ਲਈ। ਜਾਓ ਭਾਜੋ, ਜਾਓ ਦਾਦਾ ਜੀ ਨੂੰ ਦਿਖਾ ਦਿਓ।
ਉੱਪਰ ਖੋਲ੍ਹਣ ਵਾਲਾ ਨਾ ਡੈਡੀ। ਹਾਂ, ਇਹ ਕੱਪੜਾ ਵੀ ਐਂ ਜਿਵੇਂ ਲੱਗਦਾ ਧੋਤੇ ਤੋਂ ਸੈੱਟ ਆ ਜੂ। ਖੋਲ ਹੀ ਦੋ ਮੰਮੀ ਦਾ ਵਾਲਾ ਬਟ। ਉਹ ਖੜ ਜਾ ਡੀਸੀ। ਓਏ ਹੋਏ, ਓਏ ਹੋਏ, ਓਏ। ਢਿੱਡ ਤੇ ਖੜ, ਢਿੱਡ ਤੇ, ਢਿੱਡ ਤੇ ਨੀਕਰ ਖੜਦੀ ਨੀ। ਬਰ, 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 ਬਰ। ਉਹ ਹਾਂ ਬਈ ਚੀਕੂ, ਕਿੱਧਰ ਗਿਆ? ਕਿੱਧਰ ਗਿਆ ਜੁਝਾਰ? ਉਹ ਗਿਆ ਦੂਰ, ਉਹ ਤਾਂ ਗੱਡੀ ਕੱਢਣ ਵਗ ਗਿਆ, ਹੈਨਾ? ਲੋ ਬਈ ਗਾਇਸ, ਇੱਧਰ ਦੇਖ ਲਓ, ਇੱਧਰ ਦੇਖ ਲਓ ਇਹਨੂੰ ਮੁੰਡੇ ਨੂੰ ਸਾਡੇ ਨੂੰ ਜੂੜੀ ਕਰਕੇ ਦੇਖੋ ਵੀ ਮੈਨੂੰ ਐ ਬਿਠਾਈ ਰੱਖੋ, ਲੱਤ ਕਿੱਥੇ ਰੱਖੀ ਆ। ਆ ਜਾਓ, ਪਾਪਾ ਨੇ ਗੱਡੀ ਚਲਾਉਣੀ ਆ, ਚੱਲੀਏ ਆਪਾਂ ਕੰਮ ਤੇ। ਆ ਮੂਹਰੇ ਤੇਰੀ ਬੈਠੇ ਹੋ ਰਿੱਕੀ ਕੱਪੜਾ ਓਕੇ, ਓਕੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਮੰਮਾ ਕੋਲ ਆ ਜਾ।
ਬਣਾਉਣਾ ਧੋਣ ਵਾਸਤੇ।
ਲੋ ਬਈ, ਪਹੁੰਚ ਗਏ ਆਪਾਂ ਬੁਟੀਕ ਤੇ। ਚੱਕ ਲਈ ਦੁੱਧ ਵਾਲੀ ਕੇਨੀ। ਪਹਿਲਾਂ ਤਾਂ ਚਾਹ ਬਣਾਵਾਂਗੇ, ਹੈਂ।
ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਲਓ ਬਈ ਕੁੜੀਓ, ਤੁਹਾਡੀ ਡਿਮਾਂਡ ਸੀ ਬਈ ਆਹ ਸੂਟ ਦੀ ਬਾਹਲੀ, ਤਾਂ ਇਹ ਆਪਣੇ ਕੋਲ ਇੱਕ ਸੂਟ ਆ ਗਿਆ, ਦੁਬਾਰਾ ਆਇਆ ਇਹ ਆਪਣੇ ਕੋਲ ਇੱਕ ਸੂਟ। ਜੇ ਕਿਸੇ ਨੇ ਲੈਣਾ ਹੋਇਆ ਬਈ, ਠੀਕ ਹੈ, ਆਰੀ ਵਰਕ ਆ ਸਾਰਾ, ਪਿਓਰ ਜਾਰਜੱਟ, ਨਾਲ ਸਲਵਾਰ ਆ, ਗਰਮੀਆਂ 'ਚ ਪਾਉਣ ਵਾਲਾ ਸੂਟ ਆ। ਤੁਹਾਡੀ ਡਿਮਾਂਡ ਸੀ ਬਾਹਲੀ ਇਸ ਸੂਟ ਦੀ। ਇਹ ਆਪਣੇ ਕੋਲ ਇੱਕੋ ਸੂਟ ਹੀ ਰਹਿ ਗਿਆ ਹੁਣ, ਕਿਉਂਕਿ ਅੱਜ ਮੈਂ ਸਾਰੇ ਸੂਟ ਕਰਨ ਲੱਗੀ ਸੀ ਕੋਰੀਅਰ ਡਿਸਪੈਚ, ਠੀਕ ਹੈ। ਤਾਂ ਇੱਕ ਸੂਟ ਆਪਣਾ ਇਹ ਸੇਲ ਹੋ ਗਿਆ ਸੀਗਾ, ਮੈਨੂੰ ਲੱਗਿਆ ਸੀ ਵੀ ਇੱਕੋ ਹੀ ਆ, ਪਰ ਇੱਕ ਸੂਟ ਹੋਰ ਨਿਕਲਿਆ ਆ ਆਪਣੇ ਕੋਲ। ਜੇ ਕਿਸੇ ਨੇ ਲੈਣਾ ਤਾਂ ਬਾਈ ਲੈ ਸਕਦੇ ਹੋ, ਠੀਕ ਹੈ। ਆਫਰ ਵਾਲਾ ਸੂਟ ਆ ਬਈ ਇਹ। ਤੇ ਹਾਂ ਬਈ ਕੁੜੀਓ, ਤੇ ਆਹ ਸੂਟ ਨੂੰ ਬਹੁਤ ਪਿਆਰ ਦਿੱਤਾ ਤੁਸੀਂ। ਇਹਦੇ ਨਾਲ ਦੇ ਸਿਰਫ ਆਪਣੇ ਕੋਲ ਦੋ ਸੂਟ ਪੈਂਡਿੰਗ ਆ, ਹਨਾ ਵੀਰਪਾਲ? ਦੋ ਸੂਟ ਰਹਿ ਗਏ ਇਹਦੇ ਨਾਲ ਦੇ। ਇਹ ਪਿਓਰ ਔਰਗੈਂਜ਼ਾ ਦਾ ਸਟਾਫ ਆ ਬਾਈ, ਠੀਕ ਹੈ। ਲੇਸਿਸ ਨਾਲ ਆਪਾਂ ਇਹ ਤੇ ਡਿਜ਼ਾਈਨਿੰਗ ਕੀਤੀ ਹੋਈ ਆ, ਠੀਕ ਹੈ। ਤੇ ਇਹਦਾ ਜਿਹੜਾ ਦੁਪੱਟਾ ਗਾ, ਬਰਬਰੀ ਦਾ ਆਪਾਂ ਇਹ ਦੁਪੱਟਾ ਲਾਇਆ ਹੋਇਆ ਗਾ ਇਹਦੇ ਨਾਲ, ਜਿਹੜਾ ਘੱਟੋ ਘੱਟ 500, 550 ਤੋਂ ਘੱਟ ਮਿਲਦਾ ਨਹੀਂ ਹੁੰਦਾ। ਤੇ ਪਿਓਰ ਔਰਗੈਂਜ਼ਾ ਦਾ ਸਟਾਫ ਆ ਇਹ, ਜਿਹੜਾ 1200 ਦਾ ਕੱਲਾ ਸੂਟ ਆਉਂਦਾ ਹੁੰਦਾ, ਠੀਕ ਹੈ। ਤੇ ਇਹਦੇ ਨਾਲ ਜਿਹੜੀ ਸਲਵਾਰ ਹੈ, ਉਹ ਪਿਓਰ ਟਸਰ ਦੀ ਹੈ, ਠੀਕ ਹੈ। ਤੇ ਸਲਵਾਰ ਦੇ ਉੱਪਰ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਲੇਸਿਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ। ਬਹੁਤ ਪਿਆਰਾ ਸੂਟ ਆ, ਕਿਸੇ ਨੇ ਵੀ ਆਰਡਰ ਕਰਨਾ ਬਾਈ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਸਿਰਫ ਆਪਣੇ ਕੋਲ ਇਹਦੇ ਨਾਲ ਦੇ ਚਾਰ ਆਰਡਰ ਬੁੱਕ ਹੋ ਗਏ ਸੀਗੇ, ਠੀਕ ਹੈ, ਤੇ ਦੋ ਆਪਣੇ ਕੋਲ ਰਹਿ ਗਏ ਆ। ਜੇ ਕਿਸੇ ਨੂੰ ਵੀ ਚਾਹੀਦੇ ਹੋਣਗੇ ਤਾਂ ਦੋ ਸੂਟ ਸਾਡੇ ਤੋਂ ਖਰੀਦ ਸਕਦੇ ਹੋ, ਹਾਂ, ਜਲਦੀ ਤੋਂ ਜਲਦੀ, ਕਿਉਂਕਿ ਇਹ ਸੇਲ ਹੋ ਜਾਂਦੇ ਆ ਬਾਈ, ਫਿਰ ਇਹ ਮਿਲਦੇ ਨਹੀਂ ਹੈਗੇ ਸੂਟ, ਠੀਕ ਹੈ ਜੀ। ਲਓ ਬਈ, ਸਮਾਨ ਕਰ ਲਿਆ ਪੈਕ, ਜਵੈਲਰੀ ਫੜਾ ਕੇ ਆਉਣੇ ਆ ਆਪਾਂ, ਕਿਉਂਕਿ ਅੱਜ ਆਪਾਂ ਫੜਾਉਣੀ ਆ ਜਵੈਲਰੀ ਤੇ ਕਾਫੀ ਸਾਰਾ ਲੈ ਕੇ ਆਉਣਾ ਮਟੀਰੀਅਲ ਆਪਦਾ, ਠੀਕ ਹੈ, ਤੇ ਉਹ ਲੈ ਕੇ ਆਉਣੇ ਆ, ਜਵੈਲਰੀ ਫੜਾ ਕੇ ਆਉਣੇ ਆ। ਦੋ ਤਿੰਨ ਕੰਮ ਸੀਗੇ ਜਿਹੜੇ ਇਹ ਕੰਪਲੀਟ ਕਰਨ ਵਾਲੇ ਸੀਗੇ, ਇਹ ਕੇਰਾਂ ਕਰ ਦਈਏ ਕੰਪਲੀਟ, ਫਿਰ ਤੁਹਾਨੂੰ ਮਿਲਦੇ ਆ ਬਈ ਆਪਾਂ, ਠੀਕ ਹੈ। ਤੇ ਇੱਕ ਸੂਟ ਹੋਰ ਵੀ ਕਾਟਨ ਦੇ ਪਏ ਨੇ ਜਿਹੜੇ ਮੇਰੇ ਤੋਂ ਦਿਖਾਏ ਨਹੀਂ ਗਏ, ਆ ਵੀ ਨਹੀਂ ਦਿਖਾਇਆ ਆਪਾਂ ਉਦਣ ਵੀਰਪਾਲ। ਇਹਦੇ ਨਾਲ ਆ ਸਲਵਾਰ ਆ। ਦੋ ਸੂਟ ਪਏ ਆ ਬਈ ਇਹ ਆਪਣੇ ਕੋਲ, ਜੇ ਕਿਸੇ ਨੇ ਰੈਡੀ ਕਰਵਾਉਣੇ ਆ ਤਾਂ ਕਰਵਾ ਸਕਦੇ ਹੋ ਤੁਸੀਂ। ਆਫਰ ਦੇ ਵਿੱਚ ਆ ਇਹ ਦੋ ਸੂਟ, ਕਿਸੇ ਨੇ ਵੀ ਰੈਡੀ ਕਰਵਾਉਣੇ ਆ ਤਾਂ ਕਰਵਾ ਸਕਦੇ ਹੋ, ਤੁਹਾਨੂੰ ਮਿਲ ਜਾਣਗੇ ਆਫਰ 'ਚ, ਠੀਕ ਹੈ। ਤਾਂ ਮੈਸੇਜ ਕਰ ਦਿਓ ਬਾਈ ਤੁਸੀਂ। ਲਓ ਬਈ, ਆਪਾਂ ਪਹੁੰਚ ਗਏ ਟੋਨੀ ਦੀ ਹੱਟੀ। ਆਪਾਂ ਕਰਨੀ ਸੀ ਜਵੈਲਰੀ ਵਾਪਸ, ਜਵੈਲਰੀ ਵਾਪਸ ਕਰ ਆਈਏ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਲਓ ਬਈ, ਸਮਾਨ ਟੋਨੀ ਦੀ ਹੱਟੀ ਤੇ ਮੋੜ ਕੇ ਮੈਂ ਆ ਗਈ ਵਾਪਸ। ਹੁਣ ਅਸੀਂ ਜਾ ਰਹੇ ਹਾਂ ਡੀ ਮਾਰਟ। ਮੈਂ ਤੇ ਵੀਰਪਾਲ ਜਾ ਰਹੇ ਹਾਂ ਹੁਣ ਡੀ ਮਾਰਟ, ਕਿਉਂਕਿ ਖਾਣਾ ਦਾਣਾ ਸਾਡਾ ਸਾਰਿਆਂ ਦਾ ਖਤਮ ਹੋਇਆ ਪਿਆ ਤੇ ਜੁਝਾਰ ਦਾ ਵੀ ਲਿਆਉਣਾ ਗਾ। ਫਿਰ ਮੈਂ ਕਿਹਾ ਡੀ ਮਾਰਟ 'ਚੋਂ ਹੀ ਲਿਆਉਣੀ ਆ।
ਨਹੀਂ ਲਿਆਉਣੀ, ਭੁੱਖ ਲੱਗੀ ਦੀਦੀ।
ਸੈਰਲੈਕ ਵੀ ਲਿਆਉਣੀ ਆ ਇੱਕ, ਖਵਾ ਦਾਂਗੇ, ਹੈਨਾ? ਚਲੋ ਬਈ ਚੱਲੀਏ, ਆਪਾਂ ਜਾ ਕੇ ਆਉਣੇ ਆ ਡੀ ਮਾਰਟ, ਫਿਰ ਮਿਲਦੇ ਆ ਤੁਹਾਨੂੰ।
ਪਰਮਜੀਤ ਨੂੰ ਫੋਨ ਕਰਦੀ।
ਨਮਕੀਨ ਦਾ ਪੈਕਟ ਉਹੀ ਲੈਣ ਜਾ ਰਹੇ ਹਾਂ। ਹੁਣ ਆਪਾਂ ਭੁਜੀਆ ਲੈਣੀ।
ਹਾਂਜੀ, ਖੱਟਾ ਮਿੱਠਾ।
ਆ ਵੀ ਨੀ ਵਧੀਆ ਲੱਗਦੀ ਮੈਨੂੰ।
50 ਤੋਂ ਉੱਪਰ ਟਾਰਗੇਟ ਕੰਪਲੀਟ ਹੋ ਜਾਂਦਾ ਨਾ, ਫਿਰ
ਉਹਨਾਂ ਨੂੰ ਖੱਟਾ ਮਿੱਠਾ ਵਧੀਆ ਲੱਗਦਾ ਨਾ। ਉਹ ਲੈ ਲੈਣੀ ਆ ਜਾ। ਯਾਰ ਨੂੰ ਪਾ ਕੇ ਖਵਾ ਸਕਦੇ ਹਾਂ। ਹਾਂ, ਉਹ ਰੋਸਟਡ ਨੇ ਨਾਲੇ ਹੈ। ਲੈਣੀ ਠੀਕ ਆ। ਆ ਜਾ। ਹੋਰ ਕੁਛ ਲੈਣਾ? ਬਸ ਇੱਥੋਂ ਤਾਂ ਚਾਕਲੇਟ ਕੀ ਕਰਨੀ ਲੈਣੀ। ਮੈਗੀ ਹੈਗੀ ਹੈ ਨਾ ਆਪਣੇ ਕੋਲ, ਕੈਚਅਪ ਹੈਗਾ ਆਪਣੇ ਕੋਲ, ਖਤਮ ਹੋਇਆ ਹੋਇਆ ਨਾ, ਛੋਟੇ ਲੈ ਲੈਣੇ।
ਛੋਟੀ ਲੈ ਲਓ। ਪਾਸਤੇ ਲੈ ਕੇ ਆਏ ਸੀ।
ਉਹ ਲੈਣੇ ਆਪਾਂ, ਆ ਜਾ ਆ ਜਾ, ਉਹ ਲੈਣੇ ਆਪਾਂ,
ਮੈਗੀ ਨਾਲੋਂ ਵੀ ਛੇਤੀ ਬਣ ਜਾਂਦੀ।
ਉਹ ਲੈ ਲੈਣੇ ਆਪਾਂ। ਉਹ ਇੱਥੇ ਹੀ ਲਏ ਸੀਗੇ ਮੈਂ, ਮੈਨੂੰ ਲੱਗਦਾ ਆਹ ਸੀ ਇੱਕ ਤਾਂ ਆਹ ਸੀ, ਆਹੀ ਆ। ਦੋ ਪੈਕਟ ਲੈ ਲੈਂਦੇ ਆ। ਆਹ ਪਾਸਤੇ ਵੀ ਵਧੀਆ ਬਣਦੇ ਨੇ ਜੇ ਆਪਣੇ ਕੋਲ ਸਾਰੀਆਂ ਚੀਜ਼ਾਂ ਹੋਣ, ਮਸਾਲਾ ਵਗੈਰਾ। ਚੌਲ ਲੈ ਕੇ ਆਉਂਦੇ, ਚੌਲ, ਆਈਸਕ੍ਰੀਮ। ਵੀਰਪਾਲ, ਵੀਰਪਾਲ, ਇੱਧਰ ਆ ਜਾ। ਇੱਧਰ ਚੱਲ ਗਈ ਸੀ। ਆਈਸਕ੍ਰੀਮ ਨਹੀਂ ਖਾਣੀ?
ਮੈਂ ਆ ਰੱਖਣ ਵਾਲੀ।
ਠੀਕ ਆ। ਆਹ ਵਾਲੀਆਂ ਦੋ ਦੇ ਦਿਓ ਵੀਰੇ।
ਵੀਰੇ, 10 ਵਾਲਾ ਪੌਪਕੌਰਨ ਕਰੀ।
ਤੇਰੀ ਆਈਸਕ੍ਰੀਮ ਬਹੁਤ ਸਵਾਦ ਆ।
ਹੁਣ ਤਾਂ ਗਰਮੀ 'ਚ ਇਹੀ ਚੱਲੂਗੀ।
ਧੁੱਪ 'ਚ ਠੰਡੀ ਆਈਸਕ੍ਰੀਮ ਖਾ ਰਹੇ ਆ ਆਪਾਂ। ਸਮਾਨ ਆ ਪਿਆ। ਇੱਕ ਗੱਲ ਦੇਖੀ, ਆਪਣੇ ਕੋਲ ਇੰਨੇ ਝੋਲੇ ਪਏ ਆ, ਆਪਾਂ ਫੇਰ ਇੱਥੋਂ 30 30 20 30 ਰੁਪਏ ਦਾ ਝੋਲਾ ਲੈ ਕੇ ਆਉਣਾ।
ਨਾਲੇ ਆਪਣਾ ਬੁਟੀਕ, ਆਪਾਂ ਤਾਂ ਝੋਲੇ ਉੱਥੇ ਵੀ ਬਣਾ ਸਕਦੇ ਆ।
ਦੇਖ ਲੈ। ਚਲੋ ਖਾ ਲਈਏ ਬਾਈ ਆਈਸਕ੍ਰੀਮ, ਫਿਰ ਜਾਂਦੇ ਆ ਬੁਟੀਕ ਤੇ। ਲਓ ਵੀ ਸੰਗਤਾਂ ਪਹੁੰਚ ਗਈਆਂ ਬੁਟੀਕ ਤੇ। ਤੇ ਹੁਣ ਆਪਾਂ ਕਰ ਰਹੇ ਹਾਂ ਮੈਗੀ ਇੰਜੋਏ। ਬੇਅੰਤ ਨੇ ਬਣਾ ਕੇ ਦਿੱਤੀ ਮੈਨੂੰ ਮੈਗੀ ਤੇ ਨਾਲ ਚਾਹ ਵੀ ਆ, ਠੀਕ ਹੈ। ਸਮਾਨ ਆਪਾਂ ਲੈ ਆਏ ਤੇ ਜੁਝਾਰ ਫੇਰ ਸੌਂ ਗਿਆ, ਰੋਈ ਜਾਂਦਾ ਸੀ ਕਿਉਂਕਿ ਥੱਕਿਆ ਹੋਇਆ ਸੀਗਾ ਵਿਚਾਰਾ। ਚਲੋ ਪਹਿਲਾਂ ਮੈਗੀ ਇੰਜੋਏ ਕਰ ਲਈਏ, ਚਾਹ ਪੀ ਲਈਏ, ਫਿਰ ਤੁਹਾਡੇ ਨਾਲ ਆਪਾਂ ਕਰਦੇ ਹਾਂ ਸਾਰੀ ਗੱਲਬਾਤ। ਲਓ ਬਈ, ਜੁਝਾਰ ਸਿੰਘ ਜੀ ਉੱਠ ਖੜੇ ਨੇ। ਮਾਮਾ ਮਾਮਾ, ਐ ਕੌਣ ਕਰਦਾ ਹੁੰਦਾ ਮਾਮਾ ਮਾਮਾ? ਭੱਜ ਲੋ, ਭੱਜ ਲੋ, ਓਏ ਹੋਏ ਓਏ ਹੋਏ, ਆਜੋ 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 ਆਜੋ। ਲਓ ਬਈ, ਜੁਝਾਰ ਨੂੰ ਆਪਾਂ ਖਵਾ ਕੇ ਹਟਿਆ ਦਹੀਂ, ਤੇ ਦਹੀਂ ਦੇ ਵਿੱਚ ਬਈ ਮੈਂ ਖਵਾਏ ਆ ਪਾ ਕੇ ਮਖਾਣੇ, ਠੀਕ ਹੈ, ਆਹ ਵਾਲੇ। ਇਹ ਮਖਾਣੇ ਜਿਹੜੇ ਹੈਗੇ ਆ, ਜਿਵੇਂ ਇਹ ਰੋਸਟਡ ਨੇ, ਜਿਵੇਂ ਆਪਾਂ ਕਈ ਵਾਰ ਆਪਾਂ ਨੂੰ ਲੱਗਦਾ ਜਿਹੜਾ ਵੀ ਕੋਈ ਬਈ ਕੰਮਕਾਰ ਵਾਲਾ ਬੰਦਾ ਹੁੰਦਾ ਹੈਨਾ, ਕਈ ਵਾਰ ਬਈ ਆਪਣੇ ਕੋਲ ਟਾਈਮ ਨਹੀਂ ਹੁੰਦਾ, ਜੋ ਵੀ ਜੌਬ ਕਰਦੀਆਂ ਨੇ ਭੈਣਾਂ ਹਨਾ, ਇਦਾਂ ਹੁੰਦਾ ਵੀ ਹੈਲਦੀ ਫੂਡ ਵੀ ਖਵਾਈਏ ਬੱਚੇ ਨੂੰ ਹਨਾ। ਤੇ ਪਹਿਲਾਂ ਮੈਂ ਡੀਮਾਰਟ ਜਾਂਦੀ ਹੁੰਦੀ ਸੀ, ਉਦੋਂ ਮੈਨੂੰ ਨਾ ਇਹ ਰੋਸਟ ਕੀਤੇ ਨਹੀਂ ਸੀ ਮਿਲਦੇ। ਫਿਰ ਜਦੋਂ ਵੀ ਮੈਂ ਲਿਆਉਂਦੀ ਤਾਂ ਘਰੇ ਰੋਸਟ ਕਰਦੇ ਸੀ, ਰੋਸਟ ਕਰਕੇ ਫਿਰ ਖਵਾਉਂਦੇ ਬੱਚੇ ਨੂੰ ਹਨਾ। ਬਟ ਇਹ ਰੋਸਟ ਕੀਤੇ ਕਰਾਏ ਮਿਲ ਜਾਂਦੇ ਆ ਬਈ। ਇੱਕ ਤਾਂ ਆਹ ਮਿਲਦੇ ਹੈਗੇ, ਠੀਕ ਹੈ, ਜਿਹਦੇ ਵਿੱਚ ਸਾਲਟ ਹੁੰਦਾ ਗਾ, ਸਾਲਟ ਐਂਡ ਪੇਪਰ। ਤੇ ਇਹ ਨਾ ਬਈ ਬਹੁਤ ਵਧੀਆ ਗਾ, ਕੈਲਸ਼ੀਅਮ ਬਹੁਤ ਹੁੰਦਾ ਇਹਦੇ ਵਿੱਚ, ਠੀਕ ਹੈ। ਤੇ ਬਾਕੀ ਇਹ ਬੱਚੇ ਲਈ ਬਹੁਤ ਸਹੀ ਹੁੰਦਾ। ਜੇ ਆਪਾਂ ਇਹ ਬੱਚੇ ਨੂੰ ਦਈਏ ਇਹ ਵਾਲੀ ਚੀਜ਼ ਖਾਣ ਵਾਸਤੇ, ਤਾਂ ਜਵਾਕ 'ਚ ਨਾ ਮਤਲਬ ਕਿ ਇਹ ਹੁੰਦਾ, ਜੇ ਜਵਾਕ ਤੁਰਦਾ ਹੋਵੇ, ਠੀਕ ਹੈ, ਤਾਂ ਲੱਤਾਂ ਲੁੱਤਾਂ 'ਚ ਵੀ ਵਧੀਆ ਜਾਨ ਪੈਂਦੀ ਆ ਬਈ ਜਵਾਕ ਦੇ 'ਚ, ਵਧੀਆ ਐਨਰਜੀ ਆਉਂਦੀ ਆ ਜਵਾਕ 'ਚ ਹਨਾ। ਵਧੀਆ ਚੀਜ਼ ਆ ਇਹ, ਜ਼ਰੂਰ ਆਪਣੇ ਬੱਚੇ ਨੂੰ ਲਿਆ ਕੇ ਦਿਓ ਤੁਸੀਂ। ਇਹ ਮੈਂ ਡੀਮਾਰਟ 'ਚੋਂ ਲਿਆਈ ਆ, ਤੁਸੀਂ ਵੀ ਲਿਆ ਸਕਦੇ ਹੋ ਡੀਮਾਰਟ 'ਚੋਂ ਮਖਾਣੇ। ਇੱਕ ਤਾਂ ਮੈਂ ਇਹ ਲੈ ਕੇ ਆਈ ਸੀਗੀ, ਜਿਵੇਂ ਹੁਣ ਮੈਂ ਤਿੰਨ ਚਾਰ ਮਖਾਣੇ ਇਹ ਚੋਂ ਕੱਢ ਲਏ ਸੀ, ਤਿੰਨ ਚਾਰ ਮਖਾਣੇ ਬਈ ਮੈਂ ਇਹ ਚੋਂ ਕੱਢ ਲਏ ਸੀਗੇ ਹਨਾ। ਤੇ ਇਹ ਕੱਢ ਕੇ ਮੈਂ ਫਿਰ ਨਾ ਇਹ ਮੈਂ ਉਹ ਕਰਕੇ ਕਾਸੇ ਨਾਲ ਉਹਨਾਂ ਨੂੰ ਭੁੰਨ ਕੇ ਪ੍ਰੋਪਰ ਚੰਗੀ ਤਰੀਕੇ ਨਾਲ ਭੰਨ ਕੇ ਹਨਾ, ਦਹੀਂ 'ਚ ਪਾਤੇ ਬਈ ਦੋ ਦੋ ਇਹਨਾਂ ਚੋਂ, ਤੇ ਦੋਨੇ ਖਵਾਤੇ ਆ, ਵਧੀਆ ਗਾ ਬਸ। ਕਿਉਂਕਿ ਬੇਬੀ ਹੁਣ ਬਈ ਤੁਰਨ ਲੱਗ ਗਿਆ ਤਾਂ ਇਹਨੂੰ ਜਿਹੜਾ ਹੈਗਾ ਗਾ ਪ੍ਰੋਟੀਨ ਦੀ ਹਨਾ ਤੇ ਕੈਲਸ਼ੀਅਮ ਦੀ ਬਹੁਤ ਜ਼ਰੂਰਤ ਹੁੰਦੀ ਆ। ਤਾਂ ਜ਼ਰੂਰ ਤੁਹਾਡਾ ਬੇਬੀ ਵੀ ਜੇ ਬਈ ਸਾਲ ਤੋਂ ਉੱਪਰ ਹੋ ਗਿਆ ਹਨਾ ਜਾਂ 6 ਮਹੀਨਿਆਂ ਤੋਂ ਉੱਪਰ ਹੋ ਗਿਆ, ਤਾਂ ਤੁਸੀਂ ਵੀ ਉਹਨੂੰ ਖਵਾਇਆ ਕਰੋ। ਇਹ ਵਧੀਆ ਸੈਰੇਲੈਕ ਆ ਜੀ, ਵਧੀਆ ਚੀਜ਼ ਆ ਇਹ, ਠੀਕ ਹੈ ਜੀ। ਇੱਕ ਮੈਂ ਇਹਨੂੰ ਅੱਜ ਆ ਸਿੱਪਰ ਲੈ ਕੇ ਦਿੱਤਾ ਸੀ, ਇਹਨੂੰ ਐ ਨਹੀਂ ਪਤਾ ਵੀ ਸਿੱਪਰ ਕਾਹਦੇ ਲਈ ਆ, ਬਸ ਇਦਾਂ ਘੁਮਾਈ ਜਾਂਦਾ ਗਾ। ਜੁਝਾਰ, ਪਾਪਾ ਆ ਗਏ। ਜੁਝਾਰ ਸਾਡਾ ਸਕੂਲ ਜਾਣ ਵਾਸਤੇ ਤਿਆਰ ਹੋ ਗਿਆ ਭਾਈ। ਇਹ ਖੜੇ ਹੋ ਜਾਓ, ਇਹ ਖੜੇ ਹੋ ਜਾਓ।
ਬੋਟਲ ਪਾਈ ਫਿਰਦਾ। ਪਾਪਾ ਆ ਗਏ ਜੁਝਾਰ ਦੇ ਵਾਪਸ। ਇਹ ਵਿਆਹ ਦੀਆਂ ਤਿਆਰੀਆਂ ਕਰਦੇ ਫਿਰਦੇ ਨੇ, ਸ਼ੇਰਵਾਨੀਆਂ ਸਿਲੈਕਟ ਕਰਦੇ ਫਿਰਦੇ ਨੇ ਸਰ ਜੀ।
ਓਏ ਤੇਰੀ ਬੋਤਲ।
ਉਹ ਕਹਿੰਦਾ ਮੈਂ ਸਕੂਲ ਜਾਣਾਗਾ।
ਸਕੂਲ ਜਾਣਾ ਪੁੱਤ?
ਹਾਂ,
ਉਹ ਤੂੰ ਕੀ ਕਰਨਾ ਸਕੂਲ? ਤੂੰ ਮਾਸਟਰ ਕੋਲ ਦੇ ਜਾ।
ਕਿਉਂਕਿ ਉਹ ਤਾਂ ਪਾਪਾ ਵੀ ਮਾਸਟਰ ਸੀਗੇ, ਮੰਮਾ ਹੀ ਮੈਡਮ ਸੀਗੇ।
ਹਾਂ, ਉਰੇ ਆ।
ਦੇਖ ਤਾਂ ਲੋ, ਬੋਟਲ ਪਾਈ ਗਲ 'ਚ।
ਛੋਟੇ ਬੋਤਲ ਤਾਂ ਦਿਖਾ ਦੇ ਆ ਤਾਂ ਬੋਤਲ।
ਬੋਟਲ ਦਿਖਾਓ। ਇਹ ਨਹੀਂ ਚੱਕਣਾ ਪੁੱਤ, ਪਰਾਂਦੇ ਨਹੀਂ ਚੱਕਣਾ, ਸੌਰੀ, ਇਹ ਕੁਛ ਨਹੀਂ ਚੱਕਣਾ।
ਬੋਤਲ ਦਿਖਾ ਦੇ ਪੁੱਤ।
ਜਾਓ ਪਾਪਾ ਨੂੰ ਬੋਟਲ ਦਿਖਾ ਕੇ ਆਓ। ਜਦੋਂ ਪਾਪਾ ਬੁਲਾਉਂਦੇ ਹੁੰਦੇ ਆ, ਬੋਲ ਦਿੰਦੇ, ਨੋ ਬੇਬੀ, ਨੋ ਨੋ। ਚਲੋ ਚਲੋ ਚਲੋ, ਪਾਪਾ ਨੂੰ ਦਿਖਾ ਕੇ ਆਓ।
ਪੁੱਤ, ਬੋਤਲ ਦਿਖਾ ਦੇ।
ਚਲੋ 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 ਚਲੋ, ਜੂੜੀ ਜੂੜੀ, ਚਲੋ।
ਦਿਖਾ ਦੇ ਮੇਰੀ ਬੁਬੜੀ, ਆ ਜਾ। ਜੁਝਾਰ, ਇੱਧਰ ਆ ਪੁੱਤ।
ਨੋ, ਆਖੇ ਨਹੀਂ ਲੱਗਦਾ, ਪਤਾ ਨਹੀਂ ਥੱਲੇ ਡਿੱਗ ਪੈਂਦਾ ਇਹਦਾ ਕੱਛਾ।
ਆ ਕੱਛਾ ਕਿਵੇਂ ਢਿੱਲਾ ਹੋਇਆ ਫਿਰਦਾ ਨਾ
ਲਓ ਬਈ, ਇੱਧਰ ਵਿਆਹ 'ਚ ਰਹਿ ਗਏ 2 ਦਿਨ ਤੇ SHOPPING sir ਜੀ ਦੀ ਹਲੇ ਹੋਈ ਨਹੀਂ ਹੈਗੀ।
ਬੋਲਿਆ। ਹੋਰ
ਚਲੋ ਚਲੀਏ SHOPPING ਕਰਨ ਫਿਰ, ਰਿੱਕੀ SHOPPING ਕਰਕੇ ਆਉਣੇ ਆ। ਲਓ ਬਈ ਗਾਇਸ, ਰਿੱਕੀ ਨੇ ਲਾਤੀ ਅੰਦਰ ਸਕੂਟੀ ਤੇ ਹੁਣ ਆਪਾਂ ਦੁਕਾਨ ਵਧਾਉਣੇ ਆ। ਤੇ ਦੁਕਾਨ ਵਧਾਉਣ ਤੋਂ ਬਾਅਦ ਵਿਆਹ 'ਚ ਰਹਿ ਗਏ 2 ਦਿਨ ਤੇ SHOPPING ਹਾਲੇ ਤੱਕ ਰਿੱਕੀ ਦੀ ਹੋਈ ਨਹੀਂ। ਤਾਂ ਇਹਨਾਂ ਵਾਸਤੇ ਆਪਾਂ ਪਹਿਲਾਂ ਕੁੜਤੇ ਪਜਾਮੇ ਦਾ ਕੱਪੜਾ ਦੇਖਣਾਗਾ, ਕੱਪੜਾ ਦੇਖ ਕੇ ਫਿਰ ਉਹਨੂੰ ਸਟਿਚ ਕਰਨ ਵਾਸਤੇ ਦੇ ਕੇ ਆਉਣਾਗਾ। ਇਹ 2-3 ਕੰਮ ਨੇ ਬਾਜ਼ਾਰ ਦੇ ਜਿਹੜੇ ਆਪਾਂ ਕਰਨੇ ਆ। ਪਹਿਲਾਂ ਅੱਜ ਮੂਵੀ ਦੇਖਣ ਜਾਣੀ ਸੀਗੀ, ਉਹ ਵੀ ਕੈਂਸਲ ਹੋ ਗਈ because ਇਹ ਟਾਈਮ ਤੇ ਆਏ ਨਹੀਂ, ਹੁਣ ਆਏ ਨੇ। ਠੀਕ ਹੈ, ਚਲੋ ਹੁਣ ਆਪਾਂ ਵਧਾ ਦਈਏ ਦੁਕਾਨ, ਫਿਰ ਆਪਾਂ ਚੱਲਦੇ ਹਾਂ ਬਾਜ਼ਾਰ ਵੱਲ ਨੂੰ। ਲਓ ਬਈ, ਸਾਹਿਬ ਬਹਾਦਰ ਜੀ ਆ ਗਏ, ਗੱਡੀ 'ਚ ਬੈਠ ਗਏ ਤੇ ਹੁਣ ਆਪਾਂ ਚੱਲਾਂਗੇ ਬਾਜ਼ਾਰ ਕੱਪੜਾ ਸਿਲੈਕਟ ਕਰਨ।
Let's go guys.
ਪਹਿਲਾਂ ਤਾਂ ਕੱਪੜਾ ਸਿਲੈਕਟ ਕਰਦੇ ਹਾਂ, ਫਿਰ ਨਾਲ ਪੱਗ ਵੀ ਸਿਲੈਕਟ ਕਰ ਹੀ ਲਵਾਂਗੇ, ਹਨਾ?
ਕੁੜਤੇ, ਪੱਗ
ਪੱਗ ਨਾਲੇ ਸੱਚ ਤੁਸੀਂ ਕਹਿੰਦੇ ਸੀ ਮੈਂ ਲੈ ਲਈਆਂ, ਲੈ ਲਈਆਂ ਪੱਗਾਂ ਅੱਜ? ਲੈ ਲਓ ਫਿਰ ਉੱਥੇ ਹੀ ਨਾਲੇ ਪੱਗਾਂ ਦਾ, ਹਨਾ?
ਨਾ, ਪੱਗ ਆਪਾਂ ਪਿਓ ਲਾਉਂਗਾ ਤੇ ਨਾਲ ਲੈ ਕੇ ਜਾਊਂ ਉੱਥੇ ਵੀ ਇੱਕ ਦਿਨ।
ਹਾਂ, ਕੁੜਤੇ ਪਜਾਮੇ ਤੇ
ਬਾਹਲੇ ਸੋਹਣੇ ਰੰਗ ਆ ਉਹਨਾਂ ਕੋਲੇ।
ਬਸ ਠੀਕ ਆ, ਆਪਾਂ ਚਲੇ ਜਾਵਾਂਗੇ। ਅੱਜ ਵੀ ਊਂ ਤਾਂ ਟਾਈਮ ਹੀ ਸੀਗਾ।
ਗੀਜ਼ਾ ਕੀ
ਗੀਜ਼ਾ ਨਹੀਂ ਹੈਗੀ, ਗੀਜ਼ਾ ਤਾਂ ਵਲ ਬਹੁਤ ਪੈਣਗੇ।
ਇਹ ਕਿਹੜੀ ਆ?
ਇਹ ਕਿਹੜੀ?
ਹੈਂ,
ਪੀਆਰ ਆਉਂਦੀ ਕਵਰ ਸ਼ਾਈਨ।
ਲਓ ਵੀ, ਪਹਿਲਾਂ ਇੱਕ ਦੁਕਾਨ ਤੇ ਗਏ ਸੀ, ਉੱਥੇ ਨਹੀਂ ਆਇਆ ਪਸੰਦ ਕਲਰ।
ਹੂੰ
ਹੁਣ ਦੂਜੀ ਦੁਕਾਨ ਤੇ ਆਏ ਆ, ਹੁਣ ਇੱਥੇ ਦੇਖਦੇ ਆਂ ਵੀ ਕਲਰ ਪਸੰਦ ਆਊਗਾ ਜਾਂ ਨਹੀਂ ਆਊਗਾ।
ਹੂੰ ਯੈਸ, ਚਾਦਰ
ਗੱਡੀ ਲਾਤੀ ਆਪਾਂ ਬਾਜ਼ਾਰ 'ਚ।
ਇੱਥੇ ਮਾੜਾ ਖੜਨਾ ਹੈ ਬਣੇ
ਹਾਂ, ਸ਼ਰਮਾ ਜੀ ਤੁਹਾਨੂੰ
ਦਿਖਾਈ ਜੀ ਆ ਕੋਟਨ ਕਲਰ ਦੇ।
ਜੀ ਦਾ ਕੋਟਨ
ਉਹ ਕਿਹੜਾ ਕਾਟਨ ਪਈ ਆ ਸਾਹਮਣੇ?
ਉਹਦਾ ਮਿਕਸ ਜੀ ਹੈ, ਟੈਰੀਕੋਟ ਮਿਕਸ ਜੀ ਹੈ। ਆਹ ਪਿਓਰ ਕਾਟਨ ਹੈ।
ਕਿੰਨੇ ਰੁਪਏ ਮੀਟਰ ਵਾਲੀ ਹੈ ਜੀ ਇਹ?
ਇਹ 400 ਰੁਪਏ ਮੀਟਰ ਹੈ, ਵੱਡਾ ਪੰਨਾ, 3.5 ਮੀਟਰ ਲੱਗੂ ਕਿ 3.25 ਵੀ ਬਹੁਤ।
ਨਹੀਂ, 3.5 ਲੱਗੂਗਾ।
3.5।
ਆਹ ਕਲਰ ਵੀ ਸੋਹਣਾ।
ਹਨਾ, ਆ ਪਿਆਰਾ ਜਿਹਾ ਕਲਰ ਨਾ,
ਆਹ ਵੀ ਪਿਆਰਾ ਗਾ, ਆਹ ਵੀ ਪਿਆਰਾ ਗਾ, ਆਹ ਵੀ ਕਲਰ ਪਿਆਰਾ ਲੱਗਿਆ ਮੈਨੂੰ, ਵਧੀਆ ਲੱਗਿਆ ਮੈਨੂੰ, ਸਹੀ ਲੱਗਿਆ।
ਡਿਫਰੈਂਟ ਜਿਹਾ ਨਾ।
ਸੋਹਣਾ ਗਾ।
ਲਓ ਬਈ ਗਾਇਸ, ਕੁੜਤਾ ਪਜਾਮਾ ਲੈ ਲਿਆ ਆਪਾਂ, ਪਸੰਦ ਕਰ ਲਿਆ, ਕਲਰ ਸੋਹਣਾ ਸੀਗਾ, ਵਧੀਆ ਲੱਗਿਆ ਕੁੱਲ ਮਿਲਾ ਕੇ।
ਹੂੰ। ਯਸ।
ਤੇ ਹੁਣ ਵੀਰਾ ਕਹਿੰਦਾ ਸਟਿਚਿੰਗ ਵਾਲਾ ਵੀ ਪਹਿਲਾਂ ਰਾਤ ਨੂੰ ਭਿਉਂ ਕੇ ਰੱਖਿਓ ਜੀ ਤੁਸੀਂ ਕੁੜਤਾ ਪਜਾਮਾ, ਵੀ ਸ਼ਰਿੰਕ ਹੋ ਜਾਂਦਾ, ਵੀ ਉਹ ਆਪਾਂ ਕੱਲ ਨੂੰ ਸਟਿਚਿੰਗ ਕਰਨ ਵਾਸਤੇ ਦੇਣਾ ਗਾ।
ਹੂੰ।
ਤਾਂ ਹੁਣ ਆਪਾਂ ਚੱਲੇ ਆਂ ਘਰੇ ਕੁਛ ਖਾ ਪੀ ਕੇ, ਹਨਾ ਰਿੱਕੀ?
ਖਾ ਲਓ ਜਿਹੜਾ ਖਾਣਾ।
ਘਰ ਨੂੰ ਜਾਂਦੇ ਹਾਂ ਹੁਣ ਆਪਾਂ, ਕਿਉਂਕਿ ਰਿਪਲਾਈ ਬਾਹਲੇ ਪਈ ਆ ਪਏ ਆ ਰਿੱਕੀ ਮੇਰੇ ਕਰਨ ਵਾਲੇ ਹਜੇ।
ਹੋਰ।
ਐਂ ਮੰਨ ਲਓ ਤੁਸੀਂ ਘੱਟੋ ਘੱਟ 100 ਰਿਪਲਾਈ ਮੈਂ ਅੱਜ ਕੀਤਾ ਤੇ 350, ਪਤਾ ਨਹੀਂ 300 ਪਿਆ ਗਾ ਹਜੇ ਰਿਪਲਾਈ ਕਰਨ ਵਾਲਾ, ਦੇਖ ਲਓ। ਚਲੋ ਚੱਲਦੇ ਆਂ ਵਾਪਸ ਘਰ ਵੱਲ ਨੂੰ। ਪਾਪਾ ਮੰਮਾ ਕਹੋ, ਪਾਪਾ ਮੰਮਾ ਕਹੀ ਜਾਂਦਾ ਸੀਗਾ ਬਾਹਲਾ ਸੋਹਣਾ, ਪਾਪਾ ਮੰਮਾ ਪਾਪਾ ਮੰਮਾ।
ਬੜਾ ਭੈੜਾ ਕੈਮਰਾ ਦੇਖ।
ਜਦੋਂ ਮੈਂ ਕੈਮਰਾ ਕਰ ਲਿਆ ਉਹਦੀ ਹਟ ਗਿਆ ਕਹਿਣੋਂ। ਪਾਪਾ ਮੰਮਾ ਕਹੋ, ਪਾਪਾ ਮੰਮਾ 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 ਮੰਮਾ। ਚਲੋ ਫਿਰ ਮਰਜ਼ੀ ਹੈ ਤੁਹਾਡੀ, ਮਰਜ਼ੀ ਹੈ ਤੁਹਾਡੀ। ਚੰਗਾ ਘਰੇ ਜਾਂਦੇ ਆ।
ਲਿਆਂਦੀਆਂ ਵਰਕਸ਼ੀਟਾਂ ਹੁਣ ਨਹੀਂ ਕਰ। ਥੋੜੀਆਂ ਜਿਹਾ ਕਰ ਲੈ ਖਾਣੀ। ਮੈਂ ਵਰਕਸ਼ੀਟਾਂ ਕਰਾਉਣ ਆਇਆ, ਮੈਂ ਤੜਕੇ ਮੁੜ ਜਾਣਾ, ਹੁਣ ਕਰਨੀਆਂ ਨੇ ਕਰ ਲਾ। ਮੈਂ ਤੇਰੇ ਵਰਕਸ਼ੀਟਾਂ ਕਰਾਉਣ ਆਇਆ ਬਸ 2 ਘੰਟੇ, ਤੜਕੇ ਮੈਂ ਜਾਣਾ। ਕਰਨੀਆਂ ਨੇ ਕਰ ਲਾ। ਕਿੰਨੀ ਕੁ ਹੋਣੀ? 5-7 ਘੰਟੇ ਬਾਕੀ ਕਰਨੀਆਂ ਨੇ ਚਾਰ।
ਆ ਜਾ ਆ ਜਾ ਪੁੱਤ, ਆ ਜਾ ਆ ਜਾ ਆ ਜਾ। ਓਏ ਓਏ ਓਏ,
ਫਿਰ ਤੂੰ ਵਰਕਸ਼ੀਟਾਂ ਕਰ।
ਏ ਏ ਏ, ਮੁੜ ਆਓ। ਏ ਏ ਏ ਏ ਏ, ਭੱਜ ਲੋ ਭੱਜ ਲੋ, ਵਾਪਸ ਆ ਜਾਓ, ਵਾਪਸ ਆ ਜਾਓ। ਏ ਏ ਏ ਏ, ਡਿੱਗਣਾ ਪਈ ਜੁਝਾਰ।
ਉਹਦੇ ਉੱਠ ਖੜਦਾ।
ਚੱਲ ਪੁੱਤ ਭੱਜ ਲੈ ਕਰਾਂ। ਓਏ ਓਏ ਬਾਏ। ਗੰਦਾ ਜੀ ਨੂੰ ਬੁਲਾਈ। ਏ ਆਏ ਹਾਏ ਆਏ ਹਾਏ ਆਏ ਹਾਏ, ਹੋ ਗਿਆ ਹੋ ਗਿਆ ਹੋ ਗਿਆ।
ਦਹੀਂ ਖਾਣੀ ਆ?
ਸੁਖਲੀਨ ਹੈ ਇੱਧਰ ਨਾ ਆ ਜੇ, ਦੇਖੀ ਵੀਰੇ।
ਦਹੀਂ ਖਾਣੀ?
ਆ ਆ ਆ ਆ ਆ ਆ, ਰੋਟੀ ਖਾ ਲਾ ਓਏ ਜੁਝਾਰ।
ਹੌਲੀ ਹੌਲੀ ਨੋ। ਆ ਜਾ ਬੇਟਾ, ਆ ਜਾ। ਉਹ ਡੈਡੀ ਨੂੰ ਕਹਿ ਦੋ, ਮੰਮੀ ਬਾਹਰ ਬਹਿ ਜਾਣਗੇ, ਇਹਨੂੰ ਮੈਂ ਲੈ ਕੇ ਜਾਣਾ। ਮੈਂ ਡੈਡੀ ਨੂੰ ਕਹਿ ਦੋ ਬਾਹਰ। ਇੱਥੇ ਬਹਿ ਕੇ ਖਾ ਲਈ, ਇੱਥੇ ਬਹਿ ਕੇ ਆ ਲੈ, ਇੱਥੇ ਬਹਿ ਕੇ ਖਾ ਲੈ, ਨਾਲੇ ਜੁਝਾਰ ਕੇ।
ਫਿਰ ਮੈਂ ਤੈਨੂੰ ਰੋਟੀ ਖਵਾਉਂ।
ਨਹੀਂ,
ਤਾਜ ਜੁਝਾਰ ਇੱਧਰ ਸੀ।
ਤੂੰ ਮੇਰਾ ਪੁੱਤ ਇੱਥੇ ਹੀ ਹੋ ਜਾ ਹੁਣ। ਛੰਨੀ ਲਾ ਦੇ। ਬਸ 2 ਦਿਨ ਹੀ ਪੜ੍ਹਨਾ ਪੁੱਤ।
ਲਓ ਵੀ ਮਿੱਤਰੋ, ਜੁਝਾਰ ਖੇਡ ਰਿਹਾ ਨੀਚੇ, ਖਾ ਰਿਹਾ ਰੋਟੀ, ਕਿਉਂਕਿ ਉਹਦਾ ਰੋਟੀ ਦਾ ਟਾਈਮ ਹੋ ਗਿਆ ਤੇ ਆਪਾਂ ਵੀ ਰੋਟੀ ਵਗੈਰਾ ਖਾਂਦੇ ਹਾਂ, ਠੀਕ ਹੈ। ਤੇ ਰਿੱਕੀ ਲਿਆਏ ਸੀਗੇ ਕੁੜਤਾ ਪਜਾਮਾ, ਠੀਕ ਹੈ। ਆਹ ਕੁੜਤਾ ਪਜਾਮਾ ਲਿਆਏ, ਕੱਲ੍ਹ ਨੂੰ ਆਪਾਂ ਸਿਉਣਾ ਦੇਣਾ ਗਾ ਤੇ ਆਪਾਂ ਵੀ ਜਾਣਾ ਗਾ ਵਿਆਹ 'ਤੇ। ਤੇ ਮੈਂ ਵੀ ਹਜੇ ਆਪਦੇ ਵਿਆਹ ਦੀ SHOPPING, ਜਿਹੜਾ ਸੂਟ ਪਾਉਣਾ ਗਾ ਹੈ ਨਾ ਫੰਕਸ਼ਨ 'ਤੇ, ਉਹ ਵੀ ਹਲੇ ਆਪਾਂ ਰੈਡੀ ਕਰਨਾ ਗਾ। ਪਤਾ ਨਹੀਂ ਕੀ ਕਰੂੰਗੀ ਰੈਡੀ। ਵੈਸੇ ਬਣਦਾ ਤਾਂ ਵਧੀਆ ਹੁੰਦਾ ਗਾ, ਜਿਵੇਂ ਮਨਦੀਪ ਦੇ ਵਿਆਹ 'ਤੇ ਮੇਰਾ ਕੁਛ ਡਿਸਾਈਡ ਨਹੀਂ ਸੀਗਾ ਮੈਂ ਕੀ ਪਾਉਣਾ, ਬਟ ਜਮਾਂ ਲਾਸਟ 'ਤੇ ਪੂਰਾ ਵਧੀਆ ਹੀ ਸੂਟ ਤਿਆਰ ਹੋਇਆ ਸੀ। ਤਾਂ ਇਸ ਵਾਰ ਵੀ ਸੋਚਿਆ ਵੀ ਕੁਛ ਪਤਾ ਨਹੀਂ ਵੀ ਕੀ ਪਾਉਣਾ, ਪਰ ਲਾਸਟ 'ਤੇ ਸੂਟ ਮੈਨੂੰ ਲੱਗਦਾ ਵੀ ਵਧੀਆ ਹੀ ਰੈਡੀ ਹੋਊਗਾ। ਤੇ ਅੱਜ ਆਪਾਂ ਇਹ ਥੋੜ੍ਹੀ ਜਿਹੀ SHOPPING ਕਰਨੀ ਸੀਗੀ ਤੇ ਕਾਫੀ ਸਾਰੇ ਕੰਮ ਕਰਨੇ ਸੀਗੇ। ਆਪਣਾ ਸਾਰਾ ਦਿਨ ਬਹੁਤ ਵਧੀਆ ਲੰਘਿਆ, ਠੀਕ ਹੈ। ਤਾਂ ਮਿਲਾਂਗੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਵਿੱਚ, ਠੀਕ ਹੈ, ਨਵੀਂ ਵੀਡੀਓ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਬਲੌਗ ਬਹੁਤ ਵਧੀਆ ਲੱਗਦੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਬਾਏ ਬਾਏ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।